ਨੀ ਲਾਡੋ ਲਾਡਲੀਏ ਤੂੰ ਕਿੱਥੇ ਗਈ ਸੈਂ ਨੀ ਲਾਡੋ ਲਾਡਲੀਏ।
ਢੋਲਾ ਵੇ ਵਹਿਮੀਆਂ ਵੇ ਮੈਂ ਪਾਣੀ ਨੂੰ ਗਈ ਸਾਂ ਵੇ, ਵੇ ਢੋਲਾ ਵੇ ਵਹਿਮੀਆਂ।
ਦਾ ਵਿੱਚ ਦਰਜੀ ਬੈਠਾ ਦਿਓ ਨੀ ਸਈਓ, ਵਿੱਚ ਦਰਜੀ ਕੋਈ ਜੀ ਨਾ ਜੋ ਵੀਰ ਦੀ ਉਹਨੂੰ ਲਹਿੰਗਾ ਸਵਾ ਦਿਓ ਨੀ, ਲਹਿੰਗਾ ਸਵਾ ਦਿਓ। ਆਪ ਦਾ ਵਿੱਚ ਆਇਓ ਸੁਨਿਆਰਾ ਬੈਠਾ ਦਿਓ।
ਲੌਂਗ ਗਵਾਚਾ, ਨਿਗਾਹ ਮਾਰਦਾ ਆਈਂ ਵੇ ਮੇਰਾ ਲੌਂਗ ਗਵਾਚਾ। ਕਾਹਲੀ ਕਾਹਲੀ ਆਈ ਸੀ ਮੈਂ ਟਾਹਲੀਆਂ ਦੇ ਹੇਠ ਦੀ, ਕੱਢਿਆ ਸੀ ਘੁੰਡ ਮੈਂ ਆਵਾਜ਼ ਸੁਣ ਜੇਠ ਦੀ, ਆਵਾਜ਼ ਸੁਣ ਜੇਠ ਦੀ। ਮੈਨੂੰ ਸ਼ੱਕ ਪੈਂਦਾ ਮੇਰੇ ਨੱਕ ਚੋਂ ਪੁੜਕ ਕੇ, ਮੈਨੂੰ ਸ਼ੱਕ ਪੈਂਦਾ ਮੇਰੇ ਨੱਕ ਚੋਂ ਪੁੜਕ ਕੇ, ਡਿੱਗ ਪਿਆ ਕਿਸੇ ਡੂੰਘੀ ਥਾਈਂ ਵੇ ਮੇਰਾ ਲੌਂਗ ਗਵਾਚਾ, ਨਿਗਾਹ ਮਾਰਦਾ ਆਈਂ ਵੇ ਮੇਰਾ ਲੌਂਗ ਗਵਾਚਾ। ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਹਦਾ ਆਈਂ, ਪਿੱਛੇ ਪਿੱਛੇ ਆਉਂਦਾ ਮੇਰੀ ਪੈੜ ਵੇਂਹਦਾ ਆਈਂ, ਚੀਰੇ ਵਾਲਿਆ ਵੇਖਦਾ ਆਈਂ ਵੇ ਮੇਰਾ ਲੌਂਗ ਗਵਾਚਾ। ਲੰਦੇ ਆ ਪੈੜਿਆ ਕੇ ਮਾਰਦਾ ਏ ਤਾਨੇ ਵੇ, ਮਿਲਣ ਮੈਂ ਆਈ ਤੈਨੂੰ ਰੋਟੀ ਦੇ ਬਹਾਨੇ ਵੇ, ਹਾਏ ਰੋਟੀ ਦੇ ਬਹਾਨੇ ਵੇ। ਮਿਲਣਾ ਤਾਂ ਮਿਲ, ਨਹੀਂ ਤਾਂ ਰੁੱਸ ਜੂੰਗੀ ਸਦਾ ਲਈ, ਮਿਲਣਾ ਤਾਂ ਮਿਲ, ਨਹੀਂ ਤਾਂ ਰੁੱਸ ਜੂੰਗੀ ਸਦਾ ਲਈ, ਮਿੰਨਤਾਂ ਤੂੰ ਕਰਕੇ ਮਨਾਈਂ ਵੇ ਮੇਰਾ ਲੌਂਗ ਗਵਾਚਾ, ਨਿਗਾਹ ਮਾਰਦਾ ਆਈਂ ਵੇ ਮੇਰਾ ਲੌਂਗ ਗਵਾਚਾ। ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਹਦਾ ਆਈਂ, ਪਿੱਛੇ ਪਿੱਛੇ ਆਉਂਦਾ ਮੇਰੀ ਪੈੜ ਵੇਂਹਦਾ ਆਈਂ, ਚੀਰੇ ਵਾਲਿਆ ਵੇਖਦਾ ਆਈਂ ਵੇ ਮੇਰਾ ਲੌਂਗ ਗਵਾਚਾ, ਨਿਗਾਹ ਮਾਰਦਾ ਆਈਂ ਵੇ ਮੇਰਾ ਲੌਂਗ ਗਵਾਚਾ, ਨਿਗਾਹ ਮਾਰਦਾ ਆਈਂ ਵੇ ਮੇਰਾ ਲੌਂਗ ਗਵਾਚਾ।
ਜਿਹੜਾ ਇਸ ਪੰਡਾਲ ਦੇ ਵਿੱਚ ਜਿਹੜਾ ਮੇਲਾ ਤੀਆਂ ਦਾ ਲੱਗ ਰਿਹਾ, ਉਹ ਤਰਵੈਣੀ ਕਲੱਬ ਵੱਲੋਂ ਮਨਾਇਆ ਜਾ ਰਿਹਾ। ਉਹਦੇ ਪ੍ਰਧਾਨ ਸਾਡੇ ਮੈਡਮ ਜਿਹੜੇ ਹੈ ਸਾਬਕਾ DO doctor Amarjit Kaur ji Kotfata ਨੇ ਔਰ ਸਾਡੇ ਕਲੱਬ ਦੀਆਂ ਜਿਹੜੀਆਂ ਬਹੁਤ ਸਾਰੀਆਂ ਭੈਣਾਂ ਨੇ, ਨੀਅਰ ਅਬਾਊਟ 40 ਮੈਂਬਰ ਨੇ ਔਰ ਸਾਰਿਆਂ ਵੱਲੋਂ ਰਲ ਮਿਲ ਕੇ ਉਪਰਾਲਾ ਕੀਤਾ ਗਿਆ। ਔਰ ਸਾਡਾ ਜਿਹੜਾ ਇਹ ਤਰਵੈਣੀ ਕਲੱਬ ਵੱਲੋਂ ਜਿਹੜਾ ਤੀਆਂ ਦਾ ਮੇਲਾ, ਇਹ ਓਪਨ 'ਚ ਲੱਗਦਾ ਤਾਂ ਕਿ ਮਤਲਬ ਕਿ ਆਮ ਸਾਡੀ ਸਾਰੀ ਜਿਹੜੀਆਂ ਛੋਟੀਆਂ ਬੱਚੀਆਂ ਨੇ, ਆਮ ਭੈਣਾਂ ਨੇ, ਬਜ਼ੁਰਗ ਮਾਤਾਵਾਂ ਨੇ, ਸਾਰੀਆਂ ਆ ਕੇ ਦੇਖ ਸਕਣ। ਸੋ ਮੇਰੇ ਸਾਰੇ ਹੀ ਬਠਿੰਡਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਮੇਲੇ ਦੇ ਵਿੱਚ ਜ਼ਰੂਰ ਸ਼ਿਰਕਤ ਕਰਨ, ਕਿਉਂਕਿ ਅੱਜ ਜਿਹੜਾ ਤੀਆਂ ਦਾ ਤਿਉਹਾਰ ਹੈ, ਇਹ ਸਾਡੀਆਂ ਭੈਣਾਂ ਦਾ, ਸਾਡੀਆਂ ਬੱਚੀਆਂ ਦਾ, ਸਾਡਾ ਤਿਉਹਾਰ ਔਰ ਆਪਾਂ ਰਲ ਮਿਲ ਕੇ ਪੂਰੇ ਇਸ ਜਸ਼ਨ ਨੂੰ ਮਨਾਈਏ ਔਰ ਨੱਚੀਏ, ਗਾਈਏ, ਟੱਪੀਏ।
ਜੇ ਆਪਾਂ
ਇਹਦੇ ਅਨੁਸਾਰ ਤਬਦੀਲੀ ਜ਼ਰੂਰੀ ਹੈ, ਕਿਉਂਕਿ ਹੁਣ ਜਿਹੜੀਆਂ ਭੈਣਾਂ ਨੇ ਸਾਡੀਆਂ, ਹਨਾ, ਸਾਡੀਆਂ ਧੀਆਂ ਨੇ, ਉਹ ਵਰਕਿੰਗ ਹੋ ਗਈਆਂ, ਜੌਬ ਵਾਲੀਆਂ ਨੇ, ਤੇ ਟਾਈਮ ਦੇ ਸ਼ਾਰਟੈਂਸ ਕਰਕੇ ਫਿਰ ਇੱਕ ਦਿਨ ਜਾਂ 2 ਦਿਨ ਜਾਂ 3 ਦਿਨ ਹੈ ਜਿਹੜਾ ਇਹ ਮੇਲਾ ਜਿਹੜਾ ਇਹ ਮਨਾਇਆ ਜਾਂਦਾ।
ਬਾਕੀ ਆਮ ਦੇਖਿਆ ਜਾਂਦਾ ਵੀ ਪੈਲਸਾਂ ਦੇ ਵਿੱਚ ਜਾਂ ਹੋਟਲਾਂ ਦੇ ਵਿੱਚ ਵੀ ਮਨਾਏ ਜਾਂਦੇ ਆ ਇਹ ਪ੍ਰੋਗਰਾਮ, ਕੀ ਉਹ ਠੀਕ ਹੈ?
ਉਹ ਫਿਰ ਜਗ੍ਹਾ ਦੀ ਥੋੜੀ ਜਿਹੀ ਪ੍ਰੋਬਲਮ ਆਉਂਦੀ ਹੈ ਜੀ, ਫਿਰ ਇਸ ਕਰਕੇ ਜਿਹੜੀ ਇੱਕ ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਹੈ ਨਾ। ਪਹਿਲਾਂ ਕੀ ਹੁੰਦਾ ਸੀ, ਥੋੜਾ ਜਿਹਾ ਬੋਹੜ ਪਿੱਪਲ ਹੈ ਨਾ, ਉਹਨਾਂ ਦੇ ਜਿਹੜੇ ਥੱਲੇ ਆ ਜਿਹੜੀਆਂ ਤੀਆਂ ਪਿੰਡਾਂ ਦੇ ਵਿੱਚ ਮਨਾਈਆਂ ਜਾਂਦੀਆਂ ਸੀ। ਹੁਣ ਜਿਹੜੀ ਹੈ ਸ਼ਹਿਰਾਂ ਦੇ ਵਿੱਚ ਜਿਹੜੀ ਹੈ ਇਹ ਬੋਹੜ ਪਿੱਪਲਾਂ ਦੀ, ਥੋੜੇ ਦਰਖਤਾਂ ਦੀ ਵੀ ਸਾਡੀ ਘਾਟ ਹੈ। ਇੱਕ ਗਰਮੀ ਜ਼ਿਆਦਾ ਹੋਣ ਕਰਕੇ ਫਿਰ ਉਹ ਪੈਲਸਾਂ 'ਚ ਮਨਾਉਂਦੇ।
ਜੀ ਦੋਹਾ ਲਾ ਕੇ ਉਹਨਾਂ ਦਾ ਸਨਮਾਨ ਕਰਦੇ ਨੇ।
ਵਿੱਚ ਤੀਂਝਣਾ ਸਾਨੂੰ ਤੁਹਾਡੇ ਆਉਣ ਦਾ ਨੀਰ ਜੁਲਾੜ ਲੈ ਜਾ।
ਅੱਗੇ ਹੋਇਓ ਜੀ, ਅੱਗੇ। ਹੋਏ ਨੇ। ਸੋ ਇੱਥੇ ਆ ਕੇ ਬਹੁਤ ਚੰਗਾ ਲੱਗਿਆ ਤੇ ਕਿੰਨਾ ਚਾਅ ਚੜ੍ਹਿਆ ਹੋਇਆ। ਭੈਣਾਂ ਪੰਜਾਬੀ ਰਵਾਇਤਾਂ ਦੇ ਅਨੁਸਾਰ ਦੋਹੇ ਲਾ ਲਾ ਕੇ ਸਾਡੇ ਪਿਆਰ ਸਤਿਕਾਰ ਦਾ ਜ਼ਾਹਿਰ ਕਰ ਰਹੀਆਂ ਨੇ, ਤਾਂ ਬਹੁਤ ਚੰਗਾ ਲੱਗ ਰਿਹਾ। ਦੇਖੋ, ਭੈਣਾਂ ਦੇ ਚਿਹਰੇ ਦੇ ਉੱਤੇ ਬੜੀ ਖੁਸ਼ੀ ਹੈ। ਸੋ ਬਹੁਤ ਜ਼ਿਆਦਾ ਮਨ ਖੁਸ਼ ਹੈ।
ਭਾਈ, ਤੁਸੀਂ ਜਗ੍ਹਾ ਜਗ੍ਹਾ ਗਏ ਹੋਵੋਗੇ ਤੀਆਂ ਤੇ, ਜਿਹੜਾ ਬਦਲਾਅ ਵੀ ਕਾਫੀ ਆ ਗਿਆ ਸਮੇਂ ਦੇ ਨਾਲ, ਕਿਵੇਂ ਦੇਖਦੇ?
ਦੇਖੋ, ਸਮੇਂ ਦੇ ਵਿੱਚ ਬਦਲਾਅ ਆਉਣਾ ਬਹੁਤ ਜ਼ਰੂਰੀ ਹੈ, ਹਨਾ। ਜੇ ਹੁਣ ਆਪਾਂ ਕਹੀਏ ਸ਼ਹਿਰਾਂ ਦੇ ਵਿੱਚ ਜਿਹੜਾ ਹੁੰਦਾ ਗਾ, ਨਾ ਤਾਂ ਸ਼ਹਿਰਾਂ ਦੇ ਵਿੱਚ ਉਹ ਬਰੋਟੇ ਲੱਭਦੇ, ਨਾ ਤਰਵੈਣੀਆਂ ਲੱਭਦੀਆਂ ਨੇ ਤੇ ਨਾ ਉਹ ਸੱਥਾਂ ਲੱਭਦੀਆਂ ਨੇ। ਤਾਂ ਪਰਿਵਰਤਨ ਦੇ ਨਾਲ ਨਾਲ ਘੱਟੋ ਘੱਟ ਸਾਡਾ ਜਿਹੜਾ ਵਿਰਸਾ ਗਾ ਉਹ ਵਾਪਸ ਮੁੜਿਆ ਤੇ ਮੈਨੂੰ ਲੱਗਦਾ ਤੀਆਂ ਦਾ ਸ਼ਹਿਰਾਂ ਦੇ ਵਿੱਚ ਜ਼ਿਆਦਾ ਰੁਝਾਨ ਵਧਿਆ ਗਾ ਤੇ ਹਰ ਸ਼ਹਿਰ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਤੀਆਂ ਲੱਗੀਆਂ ਨੇ। ਦੇਖੋ, ਕਿੰਨੀਆਂ ਗਿਣਤੀ ਦੇ ਵਿੱਚ ਭੈਣਾਂ ਇੱਥੇ ਆਈਆਂ ਹੋਈਆਂ ਨੇ ਤੇ ਸਮੇਂ ਦਾ ਪਰਿਵਰਤਨ ਹੋਣਾ ਬਹੁਤ ਜ਼ਰੂਰੀ ਹੈ।
ਪਿੰਡਾਂ 'ਚ ਗਾਇਬ ਹੋਣ ਦਾ ਤੁਸੀਂ ਕਿਹਾ ਵੀ ਸ਼ਹਿਰਾਂ 'ਚ
ਗਾਇਬ ਨਾ, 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 ਗਾਇਬ ਨਹੀਂ ਹੋਈਆਂ। ਸਾਡੇ ਆਪਦੇ ਪਿੰਡ ਦੇ ਵਿੱਚ ਟ੍ਰੈਡੀਸ਼ਨਲ ਤੀਆਂ ਅਸੀਂ 25 ਸਾਲ ਤੋਂ ਲਵਾ ਰਹੇ ਹਾਂ, ਬਹੁਤ ਵੱਡੇ ਪੱਧਰ ਤੇ। ਪਿੰਡਾਂ ਦੇ ਵਿੱਚ ਉਹ ਟ੍ਰੈਡੀਸ਼ਨਲ ਜਾਰੀ ਹੈ ਵੀ ਸ਼ਹਿਰਾਂ, ਮੇਰਾ ਕਹਿਣ ਦਾ ਭਾਵ ਐ ਸੀ ਵੀ ਸ਼ਹਿਰਾਂ ਵਿੱਚ ਰੁਝਾਨ ਜ਼ਿਆਦਾ ਵੱਧ ਗਿਆ, ਪਰ ਪਿੰਡਾਂ ਦੇ ਵਿੱਚ ਜਿਹੜੀਆਂ ਉਹੀ ਟ੍ਰੈਡੀਸ਼ਨਲ ਢੰਗ ਨਾਲ ਤੀਆਂ ਲੱਗ ਰਹੀਆਂ ਨੇ, ਉਦਾਂ ਹੀ ਲੰਬੇ ਸਮੇਂ ਦੀਆਂ ਲੱਗ ਰਹੀਆਂ ਤੇ ਉਵੇਂ ਬਰੋਟਿਆਂ ਥੱਲੇ ਪੀਂਘਾਂ ਪਈਆਂ ਨੇ, ਸੱਥਾਂ ਦੇ ਵਿੱਚ ਹੀ ਲੱਗ ਰਹੀਆਂ ਨੇ। ਸ਼ਹਿਰਾਂ ਦੇ ਵਿੱਚ ਕਿਤੇ ਨਾ ਕਿਤੇ ਏਸੀਆਂ ਦੇ ਅੰਦਰ ਤੀਆਂ ਗਈਆਂ, ਪੈਲਸਾਂ ਦੇ ਵਿੱਚ ਚੱਲੀਆਂ ਗਈਆਂ, ਪਰ ਉਹ ਕੋਈ ਗੱਲ ਨਹੀਂ, ਵਿਰਸਾ ਵਾਪਸ ਆ ਰਿਹਾ ਹੈਗਾ, ਉਹ ਸਮੇਂ ਦੇ ਨਾਲ ਆਪੇ ਹੀ ਹਾਲਾਂ ਦੇ ਵਿੱਚੋਂ ਬਾਹਰ ਆ ਜਾਏਗਾ।
ਬੀਬੀਆਂ ਨੂੰ ਕੀ ਕਹਿਣਾ?
ਨਾਮ ਆ ਨਾ ਤੀਆਂ, ਤੀਆਂ ਦਾ ਮਤਲਬ ਕੀ ਹੈ? ਤੀਆਂ ਦੀ ਡੈਫੀਨੇਸ਼ਨ ਆ ਧੀਆਂ।
ਤੀ ਬੋਲਿਆ ਜਾਂਦਾ ਸੀ, ਧੀਆਂ ਨੂੰ ਤੀਆਂ, ਹਨਾ, ਮਾਲਵੇ ਦਾ ਇਹ ਸ਼ਬਦ ਆ। ਤਾਂ ਇਹ ਕੁੜੀਆਂ ਦਾ ਤਿਉਹਾਰ ਆ, ਕੁੜੀਆਂ ਦੇ ਹੱਸਣ ਖੇਡਣ ਦਾ ਗਾ। ਸਾਉਣ ਦੇ ਮਹੀਨੇ, ਹਰੇ ਭਰੇ ਮਹੀਨੇ ਦੇ ਵਿੱਚ ਪੇਕੇ ਘਰੋਂ ਆਉਂਦੀਆਂ ਨੇਗੀਆਂ, ਹਨਾ, ਉਹਦੇ ਮਾਪੇ ਉਹਨਾਂ ਨੂੰ ਸਤਿਕਾਰ ਦਿੰਦੇ ਨੇ। ਅਲੋਪ ਹੋ ਗਈਆਂ ਸੀ, ਬੜੀ ਕੋਸ਼ਿਸ਼ ਕੀਤੀ ਆ ਜੱਦੋ ਜਹਿਦ ਦੇ ਨਾਲ ਦੁਬਾਰਾ ਪਿੰਡਾਂ ਦੀਆਂ ਤੇ ਸ਼ਹਿਰਾਂ ਦੀਆਂ ਜਿਹੜੀਆਂ ਸੱਥਾਂ ਨੇ ਉਹਦੇ ਵਿੱਚ ਰੌਣਕਾਂ ਲਾਉਣ ਦਾ ਮੌਕਾ ਮਿਲਿਆ।
ਜਿੱਥੇ ਵੀ ਤੂੰ ਜਨਮਿਆ ਵੀਰਾ, ਆਪਣੀ ਮਾਤਾ ਨੇ ਰਿੰਨੀ ਜੀ ਖੀਰ, ਬੰਦੀ ਚਾਨਣ ਹੋ ਗਿਆ, ਕੋਈ ਜੱਗ ਵਿੱਚ ਹੋ ਗਿਆ ਜਨ ਤੋਂ ਪਿਆਰਿਆ ਸੀ। ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ, ਤੀਆਂ ਦਾ ਦਿਨ ਸੁਲੱਖਣਾ ਜੀ ਸਾਡੇ
ਦੇ ਛਾਵੇਂ ਛਾਵੇਂ ਬਹਿੰਦੀਆਂ।
ਸੂਹੇ ਵੇ ਚੀਰੇ ਵਾਲਿਆ ਫੁੱਲ ਕਿੱਕਰਾਂ ਦੇ।
ਸੂਹੇ ਵੇ ਚੀਰੇ ਵਾਲਿਆ ਫੁੱਲ ਕਿੱਕਰਾਂ ਦੇ।
ਕਿੱਕਰਾਂ ਲਾਈ ਬਹਾਰ ਮੇਲੇ ਮਿੱਤਰਾਂ ਦੇ।
ਕਿੱਕਰਾਂ ਲਾਈ ਬਹਾਰ ਮੇਲੇ ਮਿੱਤਰਾਂ ਦੇ।
ਸੂਹੇ ਵੇ ਚੀਰੇ ਵਾਲਿਆ ਦੋ ਲਾਲੜੀਆਂ।
ਸੂਹੇ ਵੇ ਚੀਰੇ ਵਾਲਿਆ ਦੋ ਲਾਲੜੀਆਂ।
ਵਾਲੜੀਆਂ, ਮੇਲਾ ਵੇਖਣ ਆਈਆਂ ਕਰਮਾਂ ਵਾਲੜੀਆਂ।
ਫਿਲਮ ਦੀ ਰੀਤਾਂ ਨਾਲ ਪ੍ਰੀਤਾਂ, ਸਾਡੇ ਗੁਰੂ ਮਾਂ ਡਾਕਟਰ ਪ੍ਰਭਸ਼ਰਨ ਕੌਰ ਜੀ ਸਿੱਧੂ ਚੰਦ ਮਿੰਟਾਂ ਦੇ ਵਿੱਚ ਉਹ ਵੀ ਪਹੁੰਚ ਰਹੇ ਨੇ। ਸੋ ਸਾਰੀ ਟੀਮ, ਸਾਡੀ ਫਿਲਮ ਦੀ ਹੀਰੋਇਨ ਚਰਨਜੀਤ ਕੌਰ ਬਰਾੜ, ਜਸਵੀਰ ਕੌਰ ਕਾਲੇਕੇ ਜੀ, ਬਲਜੀਤ ਕੌਰ ਜੀ, ਅਮਨ, ਸੋ ਸਾਰੀ ਟੀਮ ਸਾਡੀ ਜਿਹੜੀ ਆ ਪਹੁੰਚੀ ਆ ਭੈਣ ਜੀ ਹੁਣਾਂ ਦੇ ਸੱਦੇ ਤੇ। ਸੋ ਬਹੁਤ ਸੁਭਾਗਾ ਦਿਨ ਅੱਜ। ਔਰ ਤੁਹਾਨੂੰ ਦੱਸਣਾ ਚਾਹੁੰਦੇ ਕਿ ਅੱਜ ਸਾਡੀ ਫਿਲਮ ਜਿਹੜੀ ਆ ਉਹ YouTube ਤੇ ਪੈ ਗਈ ਆ, 7 ਵਜੇ ਚੱਲੀ ਆ। ਸੋ ਇਹ ਫੰਕਸ਼ਨ ਸਾਡੇ ਲਈ ਬਹੁਤ ਹੀ ਜਿਹੜਾ ਹੈ ਭਾਗਾਂ ਵਾਲਾ। ਸੋ ਭੈਣ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਕੋਟਫੱਤਾ ਫੈਮਿਲੀ ਦਾ, ਪੂਰੇ ਤਰਵੇਣੀ ਕਲੱਬ ਦੇ ਇੱਕ ਇੱਕ ਮੈਂਬਰ ਦਾ, ਜਿਨ੍ਹਾਂ ਦੀ ਅਣਥੱਕ ਮਿਹਨਤ ਜਿਹੜੀ ਆ ਉਹ ਹਰ ਸਾਲ ਵੱਧਦੇ ਹੀ ਜਾ ਰਿਹਾ ਹੈ ਕਾਫਲਾ। ਸੋ ਵਧਾਈ ਦਿੰਦਾ ਮੈਂ ਇਹਨਾਂ ਨੂੰ।
ਕਾਫਲਾ ਤਾਂ ਤੁਰ ਗਿਆ, ਤੁਸੀਂ ਲੇਟ ਹੋ ਗਏ ਜਸਪਾਲ।
ਹਾਂ, ਅਸੀਂ ਲੇਟ ਤੋਂ ਲੈ ਕੇ ਸੰਗਰੂਰ ਤੱਕ ਬਹੁਤ ਜ਼ਿਆਦਾ ਬਾਰਿਸ਼ ਸੀ। ਸੋ ਉਰੇ ਤਾਂ ਬਹੁਤ ਗਰਮੀ ਆ, ਮੌਸਮ ਉਹ ਆ, ਪਰ ਅਸੀਂ ਜਿਹੜਾ ਹੈ ਪੂਰਾ ਟਾਈਮ ਜਿਹੜਾ ਹੈ ਕੱਢ ਕੇ ਆਏ ਆ। Thank you very much.
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ।
ਕਿੰਨੀਆਂ ਨੇ ਬੇਟੀਆਂ? ਦੋ ਹੋਰ, ਦੋ ਹੋਰ ਬਸ।
ਆਪਣੇ ਚੀਜ਼ਾਂ ਜਿਹੜੀਆਂ ਆਪਣੀਆਂ ਮੇਲੇ ਹੋ ਗਏ, ਤਿਉਹਾਰ ਹੋ ਗਏ, ਜਿਹੜੀ ਵੀ ਚੀਜ਼ਾਂ ਆਪਣੇ ਸੱਭਿਆਚਾਰ ਨਾਲ ਰਿਲੇਟਡ ਨੇ, ਉਹ ਭੁੱਲਦੇ ਜਾ ਰਹੇ ਸੀ, ਵਿਸਰਦੇ ਜਾ ਰਹੇ ਸੀਗੇ, ਉਹਨਾਂ ਨਾਲ ਦੁਬਾਰਾ ਜੁੜ ਰਹੇ ਨੇ, ਤਾਂ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ।
ਫਿਲਮ 'ਚ ਕੀ ਖਾਸ ਹੈ ਜੀ?
ਫਿਲਮ ਜਿਹੜੀ ਆਪਣੀ ਪੰਜਾਬੀ ਸੱਭਿਆਚਾਰ ਨੂੰ ਲੈ ਕੇ ਹੈ, ਜਨਮ ਤੋਂ ਲੈ ਕੇ ਵਿਆਹ ਸ਼ਾਦੀ ਤੱਕ ਦੇ ਜਿੰਨੇ ਰੀਤੀ ਰਿਵਾਜ ਨੇ, ਜਿੰਨੇ ਗਾਉਣ ਹੁੰਦੇ ਸੀਗੇ, ਜਿੰਨੇ ਲੋਕ ਗੀਤ ਨੇ, ਉਹਨਾਂ ਸਾਰਿਆਂ ਨਾਲ ਰਿਲੇਟਡ ਹੈ।
ਸਾਰੇ ਰੀਤੀ ਰਿਵਾਜ
ਕੀ ਨਾਮ ਕੀ ਫਿਲਮ ਦਾ ਜੀ?
ਰੀਤਾਂ ਨਾਲ ਪ੍ਰੀਤਾਂ। ਅੱਜ 7 ਵਜੇ ਜਿਹੜਾ ਫਸਟ ਐਪੀਸੋਡ ਹੈ ਰੀਤਾਂ ਨਾਲ ਪ੍ਰੀਤਾਂ ਦੇ, ਉਹ YouTube ਤੇ ਅੱਜ ਰਿਲੀਜ਼ ਹੋ ਚੁੱਕਿਆ ਹੈ 7 ਵਜੇ, ਤਾਂ ਸਾਰੇ ਜਣੇ ਜ਼ਰੂਰ ਦੇਖਿਓ।
ਉਹ ਲੱਗਿਆ ਹੋਇਆ ਉੱਥੇ ਪੋਸਟ।
ਸਾਉਣ ਮਹੀਨਾ ਦਿਨ ਤੀਆਂ ਦੇ, ਘਟਾਂ ਕਾਲੀਆਂ ਛਾਈਆਂ। ਸਾਉਣ ਮਹੀਨਾ ਦਿਨ ਤੀਆਂ ਦੇ, ਘਟਾਂ ਕਾਲੀਆਂ ਛਾਈਆਂ। ਸਭੇ ਸਹੇਲੀਆਂ ਇਕੱਠੀਆਂ ਹੋ ਕੇ ਹੇਠ ਬੋਹੜ ਦੇ ਆਈਆਂ। ਬਈ ਨੱਚ ਨੱਚ ਕੇ ਉਹ ਪਾਉਣ ਕਿੱਕਲੀਆਂ, ਨੱਚ ਨੱਚ ਕੇ ਉਹ ਪਾਉਣ ਕਿੱਕਲੀਆਂ, ਕਰਨ ਮਖੌਲਾਂ ਖੜੀਆਂ। ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ। ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ। ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ। ਆ ਜੋ ਹਾਣ ਦਿਓ। ਰੰਗ ਬਰੰਗੇ ਸੂਟ ਇਹਨਾਂ ਦੇ, ਲੱਗਣ ਹੁਸਨ ਦੀਆਂ ਪਰੀਆਂ। ਗੋਰਾ ਰੰਗ ਗੁਲਾਬੀ ਹੋ ਜੇ ਜਿਵੇਂ ਬੋਤਲਾਂ ਭਰੀਆਂ। ਗੋਰਾ ਰੰਗ ਗੁਲਾਬੀ ਹੋ ਜੇ ਜਿਵੇਂ ਬੋਤਲਾਂ ਭਰੀਆਂ। ਬੇ ਹੁਸਨ ਜਵਾਨੀ ਡੁੱਲ ਡੁੱਲ ਪੈਂਦੀ, ਹੁਸਨ ਜਵਾਨੀ ਡੁੱਲ ਡੁੱਲ ਪੈਂਦੀ, ਖਿੜਨ ਜਿਵੇਂ ਫੁੱਲ ਝੜੀਆਂ। ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ। ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ। ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ। ਆ ਜੋ ਹਾਣ ਦਿਓ। ਨਾਲ ਹੁਲਾਰੇ ਪੀਂਘ ਝੂਟਦੀ, ਪੱਤੇ ਸੂਤ ਲਿਆਉਂਦੀ। ਇੱਕ ਖੜੀ ਤਾਂ ਦੇਵੇ ਝੂਟੇ, ਦੂਜੀ ਬੋਲੀਆਂ ਪਾਉਂਦੀ। ਇੱਕ ਖੜੀ ਤਾਂ ਦੇਵੇ ਝੂਟੇ, ਦੂਜੀ ਬੋਲੀਆਂ ਪਾਉਂਦੀ। ਬੇ ਸਾਉਣ ਮਹੀਨੇ ਪਿੱਪਲੀ ਪੀਂਘਾਂ ਅਸੀਂ ਸੋਹਣਿਆਂ ਪਾਈਆਂ। ਬੇ ਬਾਗਾਂ ਦੇ ਵਿੱਚ ਮੋਰ ਬੋਲਦੇ, ਬਾਗਾਂ ਦੇ ਵਿੱਚ ਮੋਰ ਬੋਲਦੇ, ਪਾਣੀ ਵਿੱਚ ਮਗਰਾਈਆਂ ਵੇ ਤੀਆਂ ਸਾਉਣ ਦੀਆਂ ਅਸੀਂ ਸੋਹਣਿਆਂ ਲਾਈਆਂ ਵੇ ਤੀਆਂ ਸਾਉਣ ਦੀਆਂ, ਅਸੀਂ ਸੋਹਣਿਆਂ ਲਾਈਆਂ ਵੇ ਤੀਆਂ ਸਾਉਣ ਦੀਆਂ, ਅਸੀਂ ਸੋਹਣਿਆਂ ਲਾਈਆਂ ਵੇ ਤੀਆਂ ਸਾਉਣ ਦੀਆਂ। ਬੇ ਉੱਚੀਆਂ ਬਾਹਾਂ ਕਰ ਕਰ ਨੱਚਣ ਇੱਕ ਦੂਜੀ ਨਾਲ ਖਹਿ ਕੇ, ਰਤਨ ਬਠਿੰਡੇ ਵਾਲਿਆ ਘੁੰਮਣ ਨਾ ਤੇਰਾ ਉਹ ਲੈ ਕੇ, ਰਤਨ ਬਠਿੰਡੇ ਵਾਲਿਆ ਘੁੰਮਣ ਨਾ ਤੇਰਾ ਉਹ ਲੈ ਕੇ। ਚੰਨੀ ਪੰਮੀ ਦੇਣ ਸਿੱਠਣੀਆਂ, ਚੰਨੀ ਪੰਮੀ ਦੇਣ ਸਿੱਠਣੀਆਂ, ਮੁਖ ਤੇ ਲਾਲੀਆਂ ਚੜ੍ਹੀਆਂ। ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ। ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ।